Jagbani ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਹੁਲ ਖੁਰਾਨਾ। ਅਸੀਂ ਇਸ ਟਾਈਮ ਮੌਜੂਦ ਹਾਂ ਨਾਭਾ ਬਲਾਕ ਦੇ ਪਿੰਡ ਦੀਤੂਪੁਰ ਵਿਖੇ ਤੇ ਬੀਤੀ ਰਾਤ 8:30 ਵਜੇ ਦੇ ਕਰੀਬ ਪਿੰਡ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰਦੀ ਆ। ਇਹ ਟੋਬਾ ਆ, ਟੋਬੇ ਦੇ ਵਿੱਚ ਯਾਨੀ ਕਿ ਇਹ ਗੱਡੀ ਆ ਜਿਹੜੀ ਅਚਾਨਕ ਜਿਹੜੀ ਸੰਘਣੀ ਧੁੰਦ ਰਾਤੀ ਬਹੁਤ ਜ਼ਿਆਦਾ ਸੀਗੀ ਤੇ ਇੱਥੇ ਜਿਹੜਾ ਕਿ ਚਾਰ ਪੰਜ ਨੌਜਵਾਨ, ਪੰਜ ਨੌਜਵਾਨ ਸੀ ਜੋ ਇਸ ਕਾਰ ਦੇ ਵਿੱਚ ਸਵਾਰ ਸਨ ਤੇ ਜਿਹੜਾ ਕਿ ਸੰਘਣੀ ਧੁੰਦ ਦੇ ਚੱਲਦਿਆਂ ਇਹ ਯਾਨੀ ਕਿ ਗੱਡੀ ਜਿਹੜੀ ਆ ਟੋਬੇ ਦੇ ਵਿੱਚ ਡਿੱਗ ਪਈ ਆ ਤੇ ਇੱਕ ਜਿਹੜਾ ਨੌਜਵਾਨ ਆ ਉਹ ਜਿਹੜਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਉਹ ਕਾਮਯਾਬ ਵੀ ਹੋ ਜਾਂਦਾ ਤੇ ਬਾਕੀ ਜਿਹੜੇ ਤਿੰਨ ਨੌਜਵਾਨ ਨੇ ਉਹਨਾਂ ਦੀ ਇੱਥੇ ਮੌਤ ਵੀ ਹੋ ਜਾਂਦੀ ਆ। ਤੇ ਇਸ ਟਾਈਮ ਦੀਤੂਪੁਰ ਦੇ ਅਸੀਂ ਪਿੰਡ ਦੇ ਵਿੱਚ ਖੜੇ ਆ ਤੇ ਇਹ ਜਿਹੜਾ ਪਿੰਡ ਦੇ ਵਿੱਚ ਗਮਗੀਨ ਮਾਹੌਲ ਇਸ ਟਾਈਮ ਬਣਿਆ ਹੋਇਆ ਤੇ ਸਾਡੇ ਨਾਲ ਪਿੰਡ ਵਾਸੀ ਨੇ, ਉਹਨਾਂ ਨਾਲ ਗੱਲ ਕਰਦੇ ਆ। ਇਹ ਹਾਦਸਾ ਕਦੋਂ ਵਾਪਰਿਆ ਤੇ ਤੁਹਾਨੂੰ ਪਿੰਡ ਵਾਸੀਆਂ ਨੂੰ ਕਦੋਂ ਪਤਾ ਲੱਗਿਆ?
ਇਹ 8, 8:15 ਵਜੇ ਦੀ ਘਟਨਾ ਜੀ। ਤੇ ਫਿਰ ਜਿਹੜਾ ਮੁੰਡਾ ਬਾਹਰ ਰਾਹ ਦਿਖਾਉਂਦਾ ਸੀ, ਉਹਨੇ ਠੇਕੇ ਦਾ ਹੋਰ ਉਹਨੇ ਰੌਲਾ ਪਾਇਆ ਚਿੰਗਾੜਾ ਮਰੇ, ਬਚਾਓ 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 ਸਾਨੂੰ।
ਉਹਨੇ ਰੌਲਾ ਪਾਇਆ ਸੀ ਫਿਰ
ਤੇ ਫਿਰ ਉੱਥੇ ਬਾਬਾ ਜੀ ਤੇ ਅਨਾਉਂਸਮੈਂਟ ਕਰਾਈ।
ਤੇ ਬਾਬਾ ਜੀ ਨੇ ਅਨਾਉਂਸਮੈਂਟ ਕਰ
ਫਿਰ ਉੱਥੇ ਸਾਡੇ ਬੰਦੇ 15-20 ਬੈਠੇ ਰਹਿੰਦੇ ਚੌਂਤਰੇ ਤੇ, ਤੇ ਚੌਂਤਰੇ ਤੁਸੀਂ ਆਏ ਨਾ ਤੇ ਉਹਨਾਂ ਨੂੰ ਸੁਣਿਆ, ਫਿਰ ਉਹ ਆਏ ਤੇ ਫਿਰ ਟਰੈਕਟਰ ਲਿਆਂਦਾ ਤਾਂ ਇਹ ਗੱਡੀ ਖਿੱਚ ਕੇ ਬੰਦਿਆਂ ਨੇ ਫਿਰ ਵੀ ਪੁਲਿਸ ਦਾ ਕੋਈ ਕੇਸ ਬਣੂਗਾ ਤਾਂ ਬੰਦਿਆਂ ਨੇ ਫਿਰ ਧੱਕ ਕੇ ਚੁੱਕਦੀ, ਫਿਰ ਲਾਸ਼ਾਂ ਕੱਢੀਆਂ।
ਇਹ ਕਿੱਥੇ ਕੁ ਤੱਕ ਸੀਗੀ ਜਿਹੜਾ?
ਨਹੀਂ, ਜ਼ਿਆਦਾ ਦੂਰ
ਉਹ ਖਾਸੀ ਦੂਰ ਗਏ ਸੀ, ਮੇਥੋਂ ਹੋ ਗਈ 15-20 ਕਦਮ।
ਪੰਜ ਚਾਰ ਫੁੱਟ
ਟੋਟਲ ਕਿੰਨੇ ਨੌਜਵਾਨ ਸੀ ਉਸ ਦੇ ਵਿੱਚ?
ਕੁੱਲ ਪੰਜ ਸੀ ਜੀ। ਤੇ ਇੱਕ ਬੰਦਾ ਰਾਹ ਦਿਖਾਉਣ ਵਾਸਤੇ ਉਤਰਿਆ ਤੇ ਉਸ ਤੋਂ ਬਾਅਦ ਇੱਕ ਬੰਦਾ ਹੋਰ ਬਾਅਦ ਚ ਜਦੋਂ ਗੱਡੀ ਪਲਟੀ, ਇੱਕ ਫਿਰ ਨਿਕਲਿਆ।
ਕਾਰਨ ਮਾੜਾ ਜਿਹਾ ਦੱਸ ਦਿਓ।
ਇਹ ਕਾਰਨ, ਮੇਨ ਕਾਰਨ ਕੀ ਮੰਨਦੇ ਹੋ ਇਸ ਦੇ?
ਮੇਨ ਕਾਰਨ ਤਾਂ ਜੀ ਧੁੰਦ ਦਾ, ਮੇਨ ਧੁੰਦ ਦਾ
ਧੁੰਦ ਦਾ ਵੀ ਹੈ ਤੇ ਦੂਜਾ ਜਿਹੜਾ ਪਲਾਟ ਦਾ।
ਜਿਹੜਾ ਪਲਾਂਟ ਇੱਥੇ ਚੱਲਦਾ ਨਾ, ਉਹ ਟਰਾਲੀਆਂ ਰਾਹ 'ਚ ਬਹੁਤ ਦਖਲਅੰਦਾਜ਼ੀ, ਕੋਈ ਸਾਈਡ ਨਹੀਂ ਦਿੰਦੀਆਂ ਕਿਸੇ ਨੂੰ।
ਹਾਂ ਜੀ।
ਹਾਂ, ਆ ਗਈ, ਦੇਖ ਲਓ ਜੀ।
ਇਹ ਸਿੰਗਲ ਰੋਡ ਹੈ, ਇਹ ਡਬਲ ਰੋਡ ਵੀ ਬਣੀ ਚਾਹੀਦੀ।
ਕਿਸੇ ਨੂੰ ਨਾ ਤਾਂ ਪਿੱਛੇ ਦੇ ਦੇ ਨੇ, ਸੜਕ ਸਾਰੀ ਟੁੱਟੀ ਪਈ ਹੈ।
ਇਹ ਵੀ ਇੱਕ ਵਿਘਨ ਪੈਂਦਾ।
ਆ ਇੱਥੇ ਵੀ ਸੜਕ ਹੈ ਜਿਹੜੀ, ਆਹ ਤਰਾਬ ਜਿਹੜਾ ਆਉਂਦਾ, ਇੱਥੇ ਨੂੰ ਗੱਡੀ ਜਾ ਆਉਂਦੀ ਹੈ, ਇਹ ਇਹਨਾਂ ਦੀ ਬਦੌਲਤ ਤੇ ਹੈ।
ਇੱਥੇ ਜਿਹੜੀ ਇੱਥੇ ਰੇਲਿੰਗ ਲੱਗੀ ਹੋਈ ਸੀ ਪਹਿਲਾਂ?
ਰੇਲਿੰਗ ਤਾਂ ਬਰਾਬਰ ਦੀ ਸੀਗੀ, ਪਰ ਇਹਨਾਂ ਨੇ ਦੋ ਤਿੰਨ ਥਾਂ ਟਰਾਲੀਆਂ ਪੱਟਣ ਕਰਕੇ ਉਹ ਰੇਲਿੰਗ ਤੋੜਤੀ।
ਇਹ ਕਿਹੜੇ ਪਲਾਂਟ ਦੀਆਂ ਟਰਾਲੀਆਂ ਜਿਹੜੀਆਂ?
ਆ ਜਿਹੜਾ ਜਾਲ ਖੜੀ ਪਲਾਂਟ ਲੱਗਿਆ ਜੀ।
ਅੱਛਾ ਜੀ।
ਹਾਂ, ਥਰਮਲ ਪਲਾਂਟ ਹੈ ਨਾ ਜਿਹੜਾ।
ਕਿੰਨੇ ਕੁ ਵਹੀਕਲ ਇਦਾਂ ਦੇ ਲੰਘਦੇ ਇੱਥੇ ਰੋਜ਼ਾਨਾ?
ਇਹ ਤਾਂ ਲਗਾਤਾਰ ਚੱਲੀ ਜਾਣਗੇ ਜੀ ਹੁਣ, ਲਗਾਤਾਰ ਸਾਰੀ ਦਿਹਾੜੀ ਰਾਤ ਤੱਕ।
ਅੱਛਾ ਜੀ। ਇਹ ਨਾਮ ਕੀ ਕੀ ਸੀਗੇ ਇਹਨਾਂ ਨੌਜਵਾਨਾਂ ਦੇ?
ਇਹ ਜਿਹੜੀ ਕੰਧ ਸਿੱਟੀ ਹੈ ਇਹਨੇ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇਹ ਨਾਮ ਕੀ ਸੀ ਜਾਂਦਾ?
ਕੀ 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 ਨੌਜਵਾਨਾਂ ਦੇ ਨਾਮ ਸੀਗੇ?
ਹਰਦੀਪ ਸਿੰਘ, ਹਰਦੀਪ ਸਿੰਘ ਤੇ ਕਮਲਪ੍ਰੀਤ, ਗੱਗੂ ਤੇ ਉਹ ਨੇਵੀ ਵਾਲੇ ਦਾ ਕੀ ਨਾਮ ਸੀ? ਹਰਦੀਪ। ਇੱਕ ਦਲਵੀਰ ਸਿੰਘ, ਹੋਰ ਜਿਹੜੇ ਨਿਕਲੇ ਨੇ ਦੋ, ਦਲਵੀਰ ਤੇ ਲਵਪ੍ਰੀਤ, ਉਹ ਦੋ ਬੱਚੇ ਨਿਕਲ ਗਏ ਤੇ ਬਾਕੀ ਇਹ ਤਿੰਨੇ ਨੇ ਜਿਹੜੇ।
ਇਹਨਾਂ ਦੀ ਉਮਰਾਂ ਕਿੰਨੀਆਂ ਸੀ, ਕੀ ਕੰਮ ਕਾਰ ਕਰਦੇ?
ਇਹ 17 ਤੋਂ ਲੈ ਕੇ 22 ਸਾਲ ਦੀ ਉਮਰ ਸੀ। ਕਮਲਪ੍ਰੀਤ ਤਾਂ ਪਲੱਸ 2 ਚ ਪੜ੍ਹਦਾ ਸੀ ਇੱਥੇ ਗੋਲਡਨ ਐਰਾ ਸਕੂਲ ਚ। ਬਾਕੀ ਹਰਦੀਪ ਹੈ ਜਿਹੜਾ ਉਹ ਨੇਵੀ 'ਚ ਸੀਗਾ ਤੇ ਜਿਹੜਾ ਗੱਗੂ ਹੈ ਤੇ ਉਹ ਵਿਚਾਰਾ ਇੱਥੇ ਵੇਰਕਾ ਪਲਾਂਟ 'ਚ ਹਸਨਪੁਰ ਪਟਿਆਲੇ ਉੱਥੇ ਔਨ ਡਿਊਟੀ ਕੰਮ ਕਰਦਾ ਸੀ।
ਤੇ ਮੇਨ ਕਾਰਨ ਜਿਹੜਾ ਸੰਘਣੀ ਧੁੰਦ ਦਾ ਹੀ?
ਬਾਕੀ ਮੇਨ ਕਾਰਨ ਸੰਘਣੀ ਧੁੰਦ ਹੈ ਤੇ ਇੱਕ ਅਸੀਂ ਪਿੰਡ ਵਾਸੀ ਹੋਰ ਸਾਰੇ ਇਹਨਾਂ ਤੇ ਬੜੇ ਦੁਖੀ ਹਾਂ। ਆਹ ਜਿਹੜੇ ਟਰਾਲੀਆਂ ਵਾਲੇ ਆਉਂਦੇ ਨੇ ਨਾ, ਸੜਕਾਂ ਸਾਡੀਆਂ ਤੋੜਤੀਆਂ ਸਾਰੀਆਂ, ਖੱਡੇ ਪਏ ਪਏ ਨੇ ਤੇ ਤੁਹਾਨੂੰ ਇੱਥੋਂ ਗੱਡੀ ਲਾ ਲਓ ਜੀ, ਮਤਲਬ ਤੁਹਾਨੂੰ ਸਾਈਡ ਨਹੀਂ ਮਿਲਦੀ ਨਾ ਕੋਈ, ਨਾ ਤਾਂ ਸੁਣਦੇ ਨੇ।
ਪੈਂਦੀ ਹੈ। ਤੇ ਤੁਸੀਂ ਰਸਤਾ ਦੇਖ ਸਕਦੇ ਹੋ ਸਾਰਾ ਇਹਨਾਂ ਨੇ ਤੋੜਿਆ ਵਾ ਉਹ ਟੋਪੇ ਦੇ।
ਪਿੰਡ ਦੇ ਵਿੱਚ ਇੰਨੀ ਮੰਦਭਾਗੀ ਘਟਨਾ ਪਹਿਲਾਂ ਕਦੀ ਇਸ ਤਰ੍ਹਾਂ ਦਾ ਕੁਛ?
ਨਾ ਜੀ, ਅੱਜ ਤੱਕ ਕੋਈ ਇਹੋ ਜਿਹੀ ਨੌਜਵਾਨਾਂ ਵਾਲੀ ਘਟਨਾ ਕਦੇ ਨਹੀਂ ਵਾਪਰੀ ਪਿੰਡ 'ਚ। ਕੋਈ ਉੱਕਾ ਦੁੱਕਾ ਬਜ਼ੁਰਗਾਂ ਦੀ ਜਾਂ ਐਕਸੀਡੈਂਟ ਰਾਹੀਂ ਮੌਤ ਤਾਂ ਹੋ ਜਾਂਦੀ ਹੈ, ਪਰ ਆਹ ਜਿਹੜੀ ਅਣਹੋਣੀ ਹੋਈ ਹੈ ਤੇ ਪਹਿਲੀ ਵਾਰੀ ਹੈ ਸਾਡੀ ਸੋਝੀ ਤਾਂ।
ਸਰ ਨਾ ਹੋਰ ਪਿੰਡ ਵਾਸੀ ਵੀ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਪਿੰਡ ਦੇ ਵਿੱਚ ਐਡੀ ਮੰਦਭਾਗੀ ਜਿਹੜੀ ਘਟਨਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਪਰਾਲੀ ਵਾਲੀਆਂ ਟਰੇਲੀਆਂ ਜਾਂਦੀ ਹੈ, ਇਹ ਜਿਹੜਾ ਰੋਡ ਤੋੜਿਆ ਤੁਸੀਂ ਇਹਦੀ ਮਤਲਬ ਲੈ ਸਕਦੇ ਹੋ ਫੋਟੋ, ਇਹ ਇਹਨਾਂ ਦੀ ਬਦੌਲਤ ਟੁੱਟਿਆ। ਇੱਥੇ ਤੋਂ ਅਸੀਂ ਗੱਡੀ ਗਿਰੀ ਹੈ, ਇੱਥੇ ਥੈਲੇ ਲਾਏ ਹੋਏ ਸੀ, ਇੱਥੇ ਤੋਂ ਨਹੀਂ ਦੁਬਾਰਾ ਮਤਲਬ ਗੱਡੀ ਨੂੰ ਬਚਾ ਸਕਦੀ।
ਬੜੀ ਛੋਟੀ ਉਮਰਾਂ ਦੇ ਨੇ, ਇੱਕ ਪਲੱਸ 2 ਦਾ, ਇੱਕ ਕੰਮ ਕਰਦਾ ਵੇਰਕਾ ਮਤਲਬ ਪਲਾਂਟ ਦੇ ਵਿੱਚ ਦੱਸ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੁਣ ਪਰਿਵਾਰ ਦੇ ਵਿੱਚ ਪਿੱਛੇ ਕੌਣ ਕੌਣ?
ਪਰਿਵਾਰ ਦੇ ਵਿੱਚ ਇਕੱਲੇ ਇਕੱਲੇ ਬੱਚੇ ਸੀ, ਤਕਰੀਬਨ ਤਿੰਨਾਂ ਦੇ ਇਕੱਲੇ ਇਕੱਲੇ ਬੱਚੇ ਸੀ, ਹੋਰ ਹੈ ਨਹੀਂ।
ਜੇ ਰੇਲਿੰਗ ਹੁੰਦੀ ਟੋਭੇ ਦੇ ਆਲੇ ਦੁਆਲੇ ਤਾਂ ਇਹ ਬਚਾਅ ਹੋ ਸਕਦਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਹੈ ਵੀ ਜਿਹੜੀਆਂ ਟਰਾਲੀਆਂ ਆਉਂਦੀਆਂ ਨੇ, ਇਹ ਆਪਣੇ ਉੱਧਰ ਡਬਲ ਰਸਤਾ ਨਹਿਰ ਨੂੰ ਬਣਿਆ, ਉੱਧਰ ਨੂੰ ਆਉਣੀਆਂ ਚਾਹੀਦੀਆਂ, ਇਹ ਬੰਦ ਹੋਣੀਆਂ ਚਾਹੀਦੀਆਂ। ਇਹਨਾਂ ਕਰਕੇ ਬਦੌਲਤ ਇਹਨਾਂ ਦਾ ਰੋਡ ਟੁੱਟਿਆ, ਨਹੀਂ ਰੋਡ ਜ਼ਿਆਦਾ ਚੌੜਾ ਸੀ, ਗੱਡੀ ਨਾ ਗਿਰਦੀ।
ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਦਾ ਕਹਿਣਾ ਕਿ ਏਲੀਆਂ ਨੇ ਪਰਾਲੀ ਦੀਆਂ ਜਿਹੜੀਆਂ ਟਰਾਲੀਆਂ ਨੇ, ਉਸ ਦੇ ਕਾਰਨ ਇਹ ਇੱਥੋਂ ਜਿਹੜੇ ਰੇਲਿੰਗ ਟੁੱਟ ਗਈ ਸੀਗੀ। ਤੇ ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਆ ਕਿ ਇਹ ਜੈਨ ਗੱਡੀ ਆ ਜਿਸ ਦੇ ਵਿੱਚ ਕਰੀਬ 5 ਨੌਜਵਾਨ ਸਵਾਰ ਸਨ, ਜਿਸ ਦੇ ਵਿੱਚ ਦੋ ਜਿਹੜੇ ਆ ਬਾਹਰ ਨਿਕਲ ਜਾਂਦੇ ਨੇ ਤੇ ਤਿੰਨ ਦੇ ਕਰੀਬ ਜਿਹੜੇ ਆ ਨੌਜਵਾਨ ਜਿਹੜੇ ਆ ਇਸ ਗੱਡੀ ਦੇ ਵਿੱਚ ਜਿਹੜਾ ਟੋਬੇ ਦੇ ਵਿੱਚ ਗਿਰੀ ਪਈ ਆ, ਉਸ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਦੇ ਵਿੱਚ ਚੱਪਲਾਂ ਵੀ ਆ ਤੇ ਇੱਥੋਂ ਥੋੜਾ ਜਿਹਾ ਅੱਗੇ ਜਾ ਕੇ ਇਹ ਗੱਡੀ ਡਿੱਗ ਪੈਂਦੀ ਆ ਤੇ ਲੋਕਾਂ ਦੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਇਹ ਜਿਹੜਾ ਗੱਡੀ ਨੂੰ ਇੱਥੇ ਬਾਹਰ ਇੱਥੇ ਲਵੇ ਲਿਆ ਜਾਂਦਾ। ਰੱਸਾ ਵੀ ਗੱਡੀ ਦੇ ਵਿੱਚ ਇਸ ਟਾਈਮ ਮੌਜੂਦ ਆ। ਪਰ ਪਿੰਡ ਵਾਸੀਆਂ ਦਾ ਕਹਿਣਾ ਕਿ ਇਹ ਬਹੁਤ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਆ। ਪਿੰਡ ਦੀਤੂਪੁਰ ਦੇ ਤਿੰਨ ਨੌਜਵਾਨ, ਉਹਨਾਂ ਦੀ ਮੌਤ ਹੋ ਚੁੱਕੀ ਆ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਦੇ ਲਈ।
ਬਹੁਤ ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਵਾਲੀ।
ਕੱਲ੍ਹ ਇੱਕ ਬੱਚਾ ਪਤੰਗ
ਹੋਇਆ।
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ,
ਉਡਾਉਂਦਾ ਸੀ ਜੀ,
ਤੇ ਪਹਿਲਾਂ ਕਿਵੇਂ
ਉਹ ਵੀ ਚੱਕਿਆ ਸੀ।
ਉਹ ਵੀ ਹਾਲੇ ਬੇਹੋਸ਼।
ਕੱਢਿਆ ਫਿਰ ਇਹਨਾਂ ਨੂੰ ਬਾਹਰ?
ਨਹੀਂ, ਉਹਦਾ ਠੀਕ ਆ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ, ਹਨੇਰੇ ਕਰਕੇ।
ਗੱਡੀ ਮੁੱਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਨੇ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੀ ਭੂਆ ਕੋਲ ਆਇਆ
ਉਹਦੀ ਵੀ ਇੱਕ ਭੈਣ ਹੈ।
ਇੱਕ ਸੀਗਾ।
ਉਹੀ ਸਟੂਡੈਂਟ।
ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ ਹੈ ਜੀ।